ਮੇਰੇ ਨਾਲ ਬਹੁਤ ਹੀ ਘਟੀਆ ਹਰਕਤ ਹੋਈ ਆ ਬਾਘਾ ਪੁਰਾਣਾ ਸ਼ੰਕਰ ਜਵੈਲਰਸ ਵੱਲੋਂ। ਫਿਰ ਉਹਨੇ ਮੈਨੂੰ ਪ੍ਰੈਗਨੈਂਟ ਕਰ ਦਿੱਤਾ। ਅੱਜ ਮੈਂ 7 ਮਹੀਨਿਆਂ ਦੀ ਪ੍ਰੈਗਨੈਂਟ ਆ। ਇਹਨਾਂ ਕੋਲ ਮੇਰੀਆਂ ਨਿਊਡ ਫੋਟੋਆਂ, ਵੀਡੀਓਜ਼ ਨੇ, ਇਹਦੀ ਵਾਈਫ ਦੇ ਫੋਨ ਦੇ ਵਿੱਚ ਵੀ ਨੇ, ਇਹਦੇ ਫੋਨ ਦੇ ਵਿੱਚ ਵੀ ਨੇ, ਜਿਸ ਨੇ ਕਾਰਨ ਬਲੈਕਮੇਲ ਕਰਕੇ ਮੈਨੂੰ ਹੁਣ ਤੱਕ ਮਿਸਯੂਜ਼ ਕਰਦੇ ਆਏ ਆ। ਹੌਲੀ ਹੌਲੀ ਮਤਲਬ ਇਹ ਵੀ ਸ਼ੋਅ ਕਰਦਾ ਰਿਹਾ ਵੀ ਮੈਂ ਤੇਰੇ ਨਾਲ ਮੈਰਿਜ ਕਰਵਾਉਂਗਾ, ਪਰ ਮੈਂ ਪੁੱਛਦੀ ਸੀ ਵੀ ਮੈਰਿਜ ਤੁਹਾਡੀ ਪਹਿਲਾਂ ਹੋਈ ਹੋਈ ਆ, ਬੱਚੇ ਵੀ ਆ, ਵੀ ਉਹਨਾਂ ਨੇ ਉਹ ਕਹਿੰਦਾ ਸੀਗਾ ਵੀ ਮੈਂ ਉਹਨੂੰ ਛੱਡ ਦੂੰਗਾ ਪਰ ਮੈਂ ਤੇਰੇ ਨਾਲ ਮੈਰਿਜ ਕਰਵਾਉਂਗਾ। ਸ਼ਾਪ ਦਾ ਮਾਲਕ ਜੋ ਗੋਪਾਲ ਕ੍ਰਿਸ਼ਨ, ਉਸ ਵੱਲੋਂ ਮੇਰੇ ਨਾਲ ਘਟੀਆ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਕਿਉਂਕਿ ਇਹਨਾਂ ਦੇ ਪਿੱਛੇ ਸ਼ਾਪ ਦੇ ਵਿੱਚ ਹੀ ਬੈੱਡਰੂਮ ਤੇ ਇੱਕ ਵਾਸ਼ਰੂਮ ਬਣਿਆ ਹੋਇਆ ਹੈ, ਜਿਸ ਦੇ ਵਿੱਚ ਹਿਡਨ ਕੈਮਰਾ ਲੱਗਿਆ ਹੋਇਆ, ਜਿਸ ਦੇ ਵਿੱਚ ਇਹ ਕਲਿੱਪਾਂ ਕੱਟ-ਕੱਟ ਕੇ ਬਲੈਕਮੇਲ ਕਰਦੇ ਸੀ।
ਇੱਕ ਲੜਕੀ ਦੇ ਨਾਲ ਲਗਾਤਾਰ ਬਲਾਤਕਾਰ ਕਰਦਾ ਰਿਹਾ ਇੱਕ ਵਪਾਰੀ। ਕੁੜੀ ਨੇ ਦੱਸਿਆ ਕਿ ਉਸ ਨੂੰ ਇੱਕ ਕਮਰੇ ਦੇ ਵਿੱਚ ਲਿਜਾਇਆ ਜਾਂਦਾ ਸੀ, ਜਿੱਥੇ ਕਿ ਉਸ ਦੇ ਨਾਲ ਅਟੈਚ ਬਾਥਰੂਮ ਸੀ ਤੇ ਉਸ ਦੇ ਵਿੱਚ ਕੈਮਰੇ ਲੱਗੇ ਹੋਏ ਸੀ, ਹਿਡਨ ਕੈਮਰੇ ਲੱਗੇ ਹੋਏ ਸੀ। ਉਸ ਦੀਆਂ ਕਲਿੱਪਾਂ ਕੱਟ-ਕੱਟ ਕੇ ਉਸ ਨੂੰ ਦਿਖਾਉਂਦਾ ਰਿਹਾ। ਜਦੋਂ ਪੱਤਰਕਾਰਾਂ ਨੇ ਪਹੁੰਚ ਕੀਤੀ ਕਿ ਉਸ ਲੋਕ ਬੰਦੇ ਦਾ ਪੱਖ ਜਾਣਨਾ ਚਾਹੀਏ, ਉਸ ਦਰਿੰਦੇ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ, ਤਾਂ ਉਸ ਨੇ ਕਿਹਾ ਕਿ ਮੈਂ ਪਰਚਾ ਦਰਜ ਕਰਵਾਉਂਗਾ, ਮੈਂ ਹਾਈ ਕੋਰਟ ਜਾਊਂਗਾ। ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india TV ਵੇਖ ਰਹੇ ਹੋ। ਇਸ ਟਾਈਮ ਦੀ ਜਿਹੜੀ ਤੁਹਾਨੂੰ ਖਬਰ ਦਿਖਾਉਣ ਲੱਗੇ ਆ, ਇਹ ਉਹ ਦਾਸਤਾਨ ਦਿਖਾਉਣ ਲੱਗੇ ਆ ਲੜਕੀ ਦੀ ਜਿਸ ਨੂੰ ਇਨਸਾਫ ਹੀ ਨਹੀਂ ਮਿਲ ਰਿਹਾ। ਗੱਲ ਕਰ ਰਹੇ ਹਾਂ ਅਸੀਂ moga ਜ਼ਿਲ੍ਹਾ ਦੇ ਹਲਕਾ ਬਾਘਾ ਪੁਰਾਣਾ ਦੇ ਇੱਕ ਪਿੰਡ ਦੀ, ਜਿੱਥੇ ਕਿ ਇੱਕ ਲੜਕੀ ਦੇ ਨਾਲ ਲਗਾਤਾਰ ਬਲਾਤਕਾਰ ਕਰਦਾ ਰਿਹਾ ਇੱਕ ਵਪਾਰੀ। ਪਰ ਜਦੋਂ ਉਸਨੇ ਕੀ ਕੀਤਾ, ਉਸਨੇ ਵਿਰੋਧ ਕਰਨਾ ਸ਼ੁਰੂ ਕੀਤਾ ਤਾਂ ਫਿਰ ਉਸ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਕੁੜੀ ਨੇ ਦੱਸਿਆ ਕਿ ਉਸ ਨੂੰ ਇੱਕ ਕਮਰੇ ਦੇ ਵਿੱਚ ਲਿਜਾਇਆ ਜਾਂਦਾ ਸੀ, ਜਿੱਥੇ ਕਿ ਉਸ ਦੇ ਨਾਲ ਅਟੈਚ ਬਾਥਰੂਮ ਸੀ ਤੇ ਉਸ ਦੇ ਵਿੱਚ ਕੈਮਰੇ ਲੱਗੇ ਹੋਏ ਸੀ, ਹਿਡਨ ਕੈਮਰੇ ਲੱਗੇ ਹੋਏ ਸੀ। ਉਸ ਦੀਆਂ ਕਲਿੱਪਾਂ ਕੱਟ-ਕੱਟ ਕੇ ਉਸ ਨੂੰ ਦਿਖਾਉਂਦਾ ਰਿਹਾ। ਪਰ ਲੜਕੀ ਨੇ ਇਹ ਵੀ ਇਲਜ਼ਾਮ ਲਾਏ ਆ ਕਿ ਉਸ ਦੀ ਘਰ ਵਾਲੀ ਵੀ ਇਸ ਦੇ ਨਾਲ ਰਲੀ ਹੋਈ ਸੀ। ਅਸੀਂ ਲੜਕੀ ਦਾ ਇੱਥੇ ਨਾਮ ਨਸ਼ਰ ਨਹੀਂ ਕਰ ਸਕਦੇ ਕਿਉਂਕਿ ਲੜਕੀ ਦੀ ਸਾਨੂੰ ਇੱਜ਼ਤ ਦਾ ਸਵਾਲ ਆ। ਪਰ ਦੂਸਰੇ ਪਾਸੇ ਕੋਈ ਇੱਜ਼ਤ ਦੀ ਪਰਵਾਹ ਨਹੀਂ ਕੀਤੀ ਤੇ ਲਗਾਤਾਰ ਜਿਹੜੀ ਇਸ ਘਟਨਾ ਨੂੰ ਅੰਜਾਮ ਦਿੰਦਾ ਰਿਹਾ। ਉਸ ਤੋਂ ਬਾਅਦ ਲੜਕੀ ਮੀਡੀਆ ਦੇ ਸਾਹਮਣੇ ਆਉਂਦੀ ਆ। ਜਦੋਂ ਪੱਤਰਕਾਰਾਂ ਨੇ ਪਹੁੰਚ ਕੀਤੀ ਕਿ ਉਸ ਲੋਕ ਬੰਦੇ ਦਾ ਪੱਖ ਜਾਣਨਾ ਚਾਹੀਏ, ਉਸ ਦਰਿੰਦੇ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ, ਤਾਂ ਉਸ ਨੇ ਕਿਹਾ ਕਿ ਮੈਂ ਪਰਚਾ ਦਰਜ ਕਰਵਾਉਂਗਾ, ਮੈਂ ਹਾਈ ਕੋਰਟ ਜਾਊਂਗਾ। ਮੀਡੀਆ ਨੇ ਖਬਰਾਂ ਨਹੀਂ ਚੱਕੀਆਂ, ਪਰ ਜਦੋਂ ਇਹ ਖਬਰ heaven india ਤੱਕ ਪਹੁੰਚਦੀ ਆ ਤਾਂ heaven india ਨੇ ਪਰਦੇ ਜ਼ਾਹਰ ਕੀਤੇ ਆ। ਤੁਸੀਂ ਹੁਣ ਤੁਹਾਨੂੰ ਦਿਖਾਉਣੇ ਆ ਕੀ ਕਿਹਾ ਉਸ ਲੜਕੀ ਨੇ, ਤੇ ਉਸ ਲੜਕੀ ਦੇ ਬਿਆਨ ਨਾਲ ਤੁਸੀਂ ਕਿੰਨੇ ਕੁ ਸਹਿਮਤ ਹੋ, ਕਮੈਂਟਾਂ 'ਚ ਜ਼ਰੂਰ ਲਿਖ ਕੇ ਭੇਜੋ। ਆਓ ਤੁਹਾਨੂੰ ਸੁਣਾਉਣੇ ਆ ਉਸ ਕੁੜੀ ਨਾਲ ਹੋਈ ਗੰਦੀ ਦਾਸਤਾਨ।
ਮੇਰਾ ਨਾਮ ਸੁਖਪ੍ਰੀਤ ਕੌਰ ਹੈ, ਮੈਂ ਮੋਗੇ ਜ਼ਿਲ੍ਹੇ ਦੀ ਰਹਿਣ ਵਾਲੀ ਹਾਂ। ਮੇਰੇ ਨਾਲ ਬਹੁਤ ਹੀ ਘਟੀਆ ਹਰਕਤ ਹੋਈ ਆ ਬਾਘਾ ਪੁਰਾਣਾ ਸ਼ੰਕਰ ਜਵੈਲਰਸ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ। ਮੈਂ ਤੁਹਾਡੇ ਨਾਲ ਸਾਰਾ ਕੁਝ ਮਤਲਬ ਸ਼ੇਅਰ ਕਰੂੰਗੀ ਜੋ ਕਿ ਉਹਨਾਂ ਦੇ ਪਰਿਵਾਰ ਨੇ ਮੇਰੇ ਨਾਲ ਕੀਤਾ। ਮੈਂ ਪਿਛਲੇ ਸਾਲ ਦੇ ਵਿੱਚ ਜੂਨ ਦੇ ਵਿੱਚ ਇਹਨਾਂ ਦੀ ਸ਼ਾਪ ਤੇ ਕੰਮ ਕਰਨ ਲਈ ਲੱਗੀ ਸੀਗੀ। ਮੇਰਾ ਕੰਮ ਸੀ ਸੋਨਾ ਚਾਂਦੀ ਵਗੈਰਾ ਧਵਾ ਕੇ ਲੈ ਕੇ ਆਉਣਾ, ਵਾਸ਼ ਕਰਵਾਉਣਾ। ਇਸ ਤੋਂ ਬਾਅਦ ਇਹਨਾਂ ਦੇ ਮਾਲਕ ਆ, ਸ਼ਾਪ ਦਾ ਮਾਲਕ ਆ ਜੋ ਗੋਪਾਲ ਕ੍ਰਿਸ਼ਨ, ਉਸ ਵੱਲੋਂ ਮੇਰੇ ਨਾਲ ਘਟੀਆ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਜੋ ਕਿ ਇਹਨੇ ਮੈਨੂੰ ਗਲਤ ਕੰਮ ਕਰਨ ਲਈ ਮਜਬੂਰ ਕੀਤਾ, ਕਿਉਂਕਿ ਇਹਨਾਂ ਦੇ ਪਿੱਛੇ ਸ਼ਾਪ ਦੇ ਵਿੱਚ ਹੀ ਬੈੱਡਰੂਮ ਤੇ ਇੱਕ ਵਾਸ਼ਰੂਮ ਬਣਿਆ ਹੋਇਆ ਹੈ, ਜਿਸ ਦੇ ਵਿੱਚ ਹਿਡਨ ਕੈਮਰਾ ਲੱਗਿਆ ਹੋਇਆ, ਜਿੱਥੇ ਵਿੱਚੋਂ ਇਹ ਕਲਿੱਪਾਂ ਕੱਟ-ਕੱਟ ਕੇ ਬਲੈਕਮੇਲ ਕਰਦੇ ਸੀ। ਇਸ ਤੋਂ ਬਾਅਦ ਉਸਨੇ ਮੈਨੂੰ ਗਲਤ ਕੰਮ ਕਰਨ ਲਈ ਮਜਬੂਰ ਕੀਤਾ। ਬਾਅਦ ਵਿੱਚ ਹੌਲੀ ਹੌਲੀ ਮਤਲਬ ਇਹ ਵੀ ਸ਼ੋਅ ਕਰਦਾ ਰਿਹਾ ਵੀ ਮੈਂ ਤੇਰੇ ਨਾਲ ਮੈਰਿਜ ਕਰਵਾਉਂਗਾ, ਪਰ ਮੈਂ ਪੁੱਛਦੀ ਸੀ ਵੀ ਮੈਰਿਜ ਤੁਹਾਡੀ ਪਹਿਲਾਂ ਹੋਈ ਹੋਈ ਆ, ਬੱਚੇ ਵੀ ਆ, ਵੀ ਉਹਨਾਂ ਨੇ ਉਹ ਕਹਿੰਦਾ ਸੀਗਾ ਵੀ ਮੈਂ ਉਹਨੂੰ ਛੱਡ ਦੂੰਗਾ ਪਰ ਮੈਂ ਤੇਰੇ ਨਾਲ ਮੈਰਿਜ ਕਰਵਾਉਂਗਾ, ਵੀ ਤੂੰ ਟੈਨਸ਼ਨ ਨਾ ਲੈ। ਪਰ ਫਿਰ ਵੀ ਫਿਰ ਉਹਨੇ ਮੈਨੂੰ ਪ੍ਰੈਗਨੈਂਟ ਕਰ ਦਿੱਤਾ। ਅੱਜ ਮੈਂ 7 ਮਹੀਨਿਆਂ ਦੀ ਪ੍ਰੈਗਨੈਂਟ ਆ। ਜਦੋਂ ਮੈਂ ਉਹਨੂੰ ਵਿਆਹ ਲਈ ਕਹਿਣ ਲੱਗ ਗਈ, ਇਹ ਮੈਨੂੰ ਟਾਲ ਮਟੋਲ ਕਰਨ ਲੱਗ ਗਿਆ ਵੀ ਵਿਆਹ ਦੀ ਗੱਲ ਛੱਡ ਤੂੰ, ਵੀ ਦੱਸ ਪੈਸੇ ਕਿੰਨੇ ਲੈਣੇ ਆ। ਮਤਲਬ ਕਿ ਮੈਨੂੰ ਅਬੋਰਸ਼ਨ ਲਈ ਬਹੁਤ ਹੀ ਜ਼ਿਆਦਾ ਫੋਰਸ ਕਰਦਾ ਸੀ। ਇਸ ਤੋਂ ਬਾਅਦ ਮੈਂ ਥਾਣੇ ਵੀ ਗਈ, ਮੇਰੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਫਿਰ ਮੈਨੂੰ ਮਜਬੂਰਨ ਹਸਪੀਟਲ 'ਚ ਐਡਮਿਟ ਹੋ ਕੇ ਉੱਥੇ ਪਰਚਾ ਕਟਵਾਉਣਾ ਪਿਆ। 18 ਤਰੀਕ ਨੂੰ ਮੈਂ ਹਸਪੀਟਲ ਦੇ ਵਿੱਚ ਐਡਮਿਟ ਹੋਈ, 19 ਤਰੀਕ ਨੂੰ ਮੇਰੇ ਬਿਆਨ ਲਏ ਗਏ। ਜਿੱਥੋਂ 19 ਤਰੀਕ ਨੂੰ ਬਿਆਨ ਲਏ, ਫਿਰ ਵੀ ਇਹਨਾਂ ਨੇ 24 ਤਰੀਕ ਨੂੰ ਜਾ ਕੇ ਪਰਚਾ ਦਿੱਤਾ ਮੈਡਮ ਇੰਦਰਪਾਲ ਕੌਰ ਨੇ। ਇਹ ਉਨੇ ਦਿਨ ਦੇਖਦੇ ਰਹੇ ਵੀ ਕੀ ਰਾਜੀਨਾਮਾ ਹੁੰਦਾ ਜਾਂ ਕੀ। ਬਹੁਤ ਹੀ ਮਤਲਬ ਮੈਨੂੰ ਬੁਲਾਉਂਦੇ ਵੀ ਰਹੇ ਈਵਨ ਥਾਣੇ ਦੇ ਵਿੱਚ ਵੀ ਆ ਤੇ, ਪਰ ਮੈਂ ਇਹਨਾਂ ਦੀ ਕੋਈ ਵੀ ਮਤਲਬ ਇਸ ਗੱਲ ਤੇ ਗੌਰ ਨਹੀਂ ਕੀਤੀ। ਫਿਰ ਇਹਨਾਂ ਨੇ ਧਾਰਾਵਾਂ ਪਤਾ ਨਹੀਂ ਕਿਹੜੀਆਂ ਲਾਈਆਂ, ਕਿਹੜੀਆਂ ਨਹੀਂ। ਜੋ ਮੈਂ ਬਿਆਨ ਦਿੱਤੇ ਸੀ ਉਸ ਦੇ ਮੁਤਾਬਿਕ ਤਾਂ ਇਹਨਾਂ ਨੇ ਕਾਰਵਾਈ ਕੀਤੀ ਹੀ ਨਹੀਂ। ਤੇ ਐਡੇ ਮਾਮਲੇ ਦੇ ਵਿੱਚ ਕਿਸੇ ਹਿਸਾਬ ਨਾਲ ਜ਼ਮਾਨਤ ਨਹੀਂ ਹੋ ਸਕਦੀ। ਬੰਦਾ ਫਿਰ ਵੀ ਸ਼ਰੇਆਮ ਥਾਣੇ 'ਚ ਫਿਰਦਾ ਰਿਹਾ, ਉਹਦੀ ਫੈਮਿਲੀ ਨਾਲ ਉਹ ਖੁਦ ਥਾਣੇ 'ਚ ਜਾਂਦਾ ਆਉਂਦਾ ਰਿਹਾ। ਪਤਾ ਨਹੀਂ ਉਹਦੀ ਜ਼ਮਾਨਤ ਕਿੱਦਾਂ ਹੋ ਗਈ, ਕਿੱਦਾਂ ਨਹੀਂ। ਮੈਂ ਮੈਡਮ ਇੰਦਰਪਾਲ ਕੌਰ ਨੂੰ ਬਕਾਇਦਾ ਦੱਸਿਆ ਸੀ ਵੀ ਇਹ ਇਹਨਾਂ ਕੋਲ ਮੇਰੀਆਂ ਨਿਊਡ ਫੋਟੋਆਂ, ਵੀਡੀਓਜ਼ ਨੇ, ਇਹਦੀ ਵਾਈਫ ਦੇ ਫੋਨ ਦੇ ਵਿੱਚ ਵੀ ਨੇ, ਇਹਦੇ ਫੋਨ ਦੇ ਵਿੱਚ ਵੀ ਨੇ, ਜਿਸ ਨੇ ਕਾਰਨ ਬਲੈਕਮੇਲ ਕਰਕੇ ਮੈਨੂੰ ਹੁਣ ਤੱਕ ਮਿਸਯੂਜ਼ ਕਰਦੇ ਆਏ ਆ। ਪਰ ਮੈਡਮ ਨੇ ਮੈਨੂੰ ਇਹ ਗੱਲ ਕਹੀ ਵੀ ਕੋਈ ਗੱਲ ਨਹੀਂ, ਤੂੰ ਉਹਦੀ ਵਾਈਫ ਨੂੰ ਕਿਉਂ ਉਹ ਕਰਨਾ, ਨਾਂ ਲੈਣਾ, ਵੀ ਅਸੀਂ ਥਾਣੇ 'ਚ ਬੁਲਾ ਕੇ ਲੈ ਲਾਂਗੇ ਵੀਡੀਓ ਵਗੈਰਾ। ਵੀਡੀਓ ਵਗੈਰਾ ਤਾਂ ਕੀ ਲੈਣੀ ਆ, ਇਹਨਾਂ ਨੇ ਤਾਂ ਅਰੈਸਟ ਮਤਲਬ ਕਰਨਾ ਤਾਂ ਦੂਰ ਦੀ ਗੱਲ, ਵੀਡੀਓ ਵਗੈਰਾ ਵੀ ਕੁਝ ਵੀ ਕਲੈਕਟ ਨਹੀਂ ਕੀਤਾ ਤੇ ਨਾ ਹੀ ਉਹ ਕਾਰਵਾਈ ਹੋਈ ਹੈ। ਜਿੱਦਾਂ ਅਪਰਾਧੀ ਤੋਂ ਆਪਾਂ ਪੁੱਛਗਿੱਛ ਕਰਦੇ ਆ, ਉਹ ਬਕਾਇਦਾ ਸ਼ਰੇਆਮ ਥਾਣੇ ਦੇ ਵਿੱਚ ਇਦਾਂ ਹੀ ਫਿਰਦੇ ਰਹਿੰਦੇ ਆ।
ਇਸ ਤੋਂ ਬਾਅਦ ਮੈਨੂੰ ਇੱਕ ਹੋਰ ਝਾਂਸਾ ਦਿੱਤਾ ਗਿਆ ਇਹਨਾਂ ਵੱਲੋਂ ਵੀ ਤੈਨੂੰ ਬਾਹਰ ਭੇਜ ਦਿੰਨੇ ਆ, ਕੋਈ ਗੱਲ ਨਹੀਂ, ਤੇਰਾ ਅਬੋਰਸ਼ਨ ਕਰਵਾ ਕੇ ਬਾਹਰ ਭੇਜ ਦਿੰਨੇ ਆ। ਮੈਨੂੰ ਅਬੋਰਸ਼ਨ ਲਈ ਵੀ ਫੋਰਸ ਕਰਦੇ ਰਹੇ ਤੇ ਜਦੋਂ ਮੈਂ ਇਹਨਾਂ ਨੂੰ ਡਾਕੂਮੈਂਟ ਦਿੱਤੇ, ਮੈਨੂੰ ਕਹਿੰਦੇ ਕੈਨੇਡਾ ਦਾ ਤੇਰਾ ਵੀਜ਼ਾ ਲਗਵਾ ਦਿੰਨੇ ਆ। ਇਹਨਾਂ ਨੇ ਮੇਰੇ ਸਾਰੇ ਡਾਕੂਮੈਂਟ ਪਾੜਤੇ, ਈਵਨ ਫਿਫਥ ਦੇ ਸਰਟੀਫਿਕੇਟ ਤੋਂ ਲੈ ਕੇ ਮੇਰਾ ਪਾਸਪੋਰਟ, ਜਿਸ ਦੇ ਉੱਤੇ ਮੇਰੇ ਸਪੇਨ ਦੇ ਤੇ ਪਹਿਲਾਂ ਸਾਈਪਰਸ ਦੇ ਸਾਰੇ ਵੀਜ਼ੇ ਲੱਗੇ ਹੋਏ ਸੀਗੇ, ਸਾਰੇ ਇਹਨਾਂ ਨੇ ਡਾਕੂਮੈਂਟ ਪਾੜਤੇ। ਜਦੋਂ ਕਿ ਮੈਂ ਵਿਰੋਧ ਕੀਤਾ ਵੀ ਮੈਂ ਅਬੋਰਸ਼ਨ ਨਹੀਂ ਕਰਾਉਣਾ, ਤੇ ਇਹਨਾਂ ਨੇ ਇਸ ਦੇ ਗੁੱਸੇ ਦੇ ਵਿੱਚ ਮੈਨੂੰ ਸਾਰੇ ਡਾਕੂਮੈਂਟ ਪਾੜ ਕੇ ਮੇਰੇ ਫੜਾਤੇ। ਇਹਨਾਂ ਦੇ ਉਹ ਸਾਰੇ ਚਾਰੇ ਨਹੀਂ ਚੱਲੇ, ਇਹਨੇ ਮੈਨੂੰ ਧਮਕੀਆਂ ਦਵਾਉਣ ਲੱਗ ਗਏ। ਅਸੀਂ ਪਾਰਕ ਕੋਲੇ ਮੈਂ ਤੇ ਮੇਰੀ ਮੰਮਾ ਜਾ ਰਹੇ ਸੀਗੇ, ਦੋ ਬੰਦੇ ਸਾਡੇ ਕੋਲ ਸਾਹਮਣੇ ਆਏ, ਕਹਿੰਦੇ ਜਾਂ ਤਾਂ ਉਹਨਾਂ ਨਾਲ ਰਾਜ਼ੀਨਾਮਾ ਕਰ ਲਓ, ਨਹੀਂ ਅਸੀਂ ਤੁਹਾਡੇ ਫਾਇਰ ਮਾਰ ਦਾਂਗੇ, ਵੀ ਅਸੀਂ 24 ਘੰਟੇ ਥਾਣੇ ਦੇ ਵਿੱਚ ਹੀ ਰਹਿੰਦੇ ਹਾਂ, ਐਸਐਚਓ ਨਾਲ ਰਹਿੰਦੇ ਹਾਂ। ਅਸੀਂ ਬਕਾਇਦਾ ਇਹ ਗੱਲ ਥਾਣੇ 'ਚ ਵੀ ਅਮਲ 'ਚ ਲਿਆਂਦੀ, ਪਰ ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਇਹ ਜਿਹੜੇ ਪਾਰਕ ਦੀ ਮੈਂ ਗੱਲ ਕੀਤੀ ਆ, ਇਹ ਬਾਘੇ ਪੁਰਾਣੇ ਬਾਬਾ ਰੋਡੂ ਮੰਦਿਰ ਕੋਲੇ ਪਾਰਕ ਹੈ, ਮੈਂ ਜਿਸ ਦੀ ਗੱਲ ਕਰ ਰਹੀ ਹਾਂ। ਇਹਦਾ ਸਭ ਤੋਂ ਵੱਡਾ ਅਹਿਮ ਰੋਲ ਇਹਦੀ ਵਾਈਫ ਰੰਜੂ ਬਾਲਾ ਦਾ ਹੈ, ਜੋ ਕਿ ਮੁਲਾਜ਼ਮਾਂ ਦੇ ਸਾਹਮਣੇ ਵੀ ਈਵਨ ਮੰਨਦੀ ਆ ਵੀ ਹਾਂ, ਜੋ ਕਰਵਾ ਰਹੀ ਸੀ ਮੈਂ ਆਪਦੇ ਹੱਥੀਂ ਕਰਵਾ ਰਹੀ ਸੀਗੀ, ਵੀ ਵਧੀਆ ਸਾਡੇ ਕੋਈ ਨਾ ਕੋਈ ਕੰਮ ਕਰਨ ਵਾਲੀ ਆ ਜਾਊਗੀ। ਹੁਣ ਵੀ ਬਕਾਇਦਾ ਕਹਿੰਦੀ ਆ ਵੀ ਮੈਰਿਜ ਕਰਵਾ ਦਿੰਨੇ ਆ ਅਸੀਂ, ਤੇਰੀ ਮੈਰਿਜ ਕਰਵਾ ਦਿੰਨੇ ਆ, ਪਰ ਤੂੰ ਕੇਸ ਵਾਪਸ ਲੈ ਲਾ। ਅਸੀਂ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਸਾਡੀ ਮਦਦ ਕਰੇ ਤੇ ਜੋ ਵੀ ਇਹਦੇ ਤੇ ਧਾਰਾਵਾਂ ਲਾਈਆਂ ਉਹ ਨਹੀਂ ਹੈਗੀਆਂ ਸਹੀ, ਧਾਰਾਵਾਂ ਦੇ ਵਿੱਚ ਵਾਧਾ ਕੀਤਾ ਜਾਵੇ, ਜੋ ਵੀ ਇਹਦੇ ਬਣਦੀਆਂ ਧਾਰਾਵਾਂ ਉਹ ਲਾਈਆਂ ਜਾਣ, ਜੋ ਕਿ ਇਸ ਧਾਰਾਵਾਂ ਦੇ ਵਿੱਚ ਕਦੇ ਵੀ ਛੇਤੀ ਜ਼ਮਾਨਤ ਨਹੀਂ ਹੋ ਸਕਦੀ, ਪਰ ਇਹਨੂੰ ਜ਼ਮਾਨਤ ਮਿਲ ਚੁੱਕੀ ਆ। ਤੇ ਜੇ ਪ੍ਰਸ਼ਾਸਨ ਸਾਡੀ ਹੈਲਪ ਨਹੀਂ ਕਰੂਗਾ ਤਾਂ ਸਾਨੂੰ ਮਜਬੂਰਨ ਕੋਈ ਨਾ ਕੋਈ ਸਖਤ ਕਦਮ ਚੁੱਕਣਾ ਪਊਗਾ ਜਾਂ ਇਸ ਤੋਂ ਵੀ ਵੱਡੇ ਅਫਸਰਾਂ ਕੋਲੇ ਜਾਣਾ ਪਊਗਾ। ਇਹਨਾਂ ਦੇ ਪਰਿਵਾਰ ਵੱਲੋਂ ਮੈਨੂੰ ਬਕਾਇਦਾ ਧਮਕੀਆਂ ਦਵਾਈਆਂ ਜਾ ਰਹੀਆਂ ਵੀ ਮੈਂ ਕਹਿੰਦੀ ਹਾਂ ਵੀ ਇਹੀ ਮੇਰੇ ਜੋ ਇਹਨੂੰ ਮੇਰਾ ਅਖੀਰਲਾ ਬਿਆਨ ਮੰਨਿਆ ਜਾਵੇ ਵੀ ਇੱਕ ਹਿਸਾਬ ਨਾਲ ਵੀ ਜੇ ਮੈਨੂੰ ਕੋਈ ਵੀ ਗੱਲਬਾਤ ਹੁੰਦੀ ਹੈ, ਇਹਨਾਂ ਦਾ ਪੂਰਾ ਪਰਿਵਾਰ ਜ਼ਿੰਮੇਵਾਰ ਹੋਊਗਾ, ਰੰਜੂ ਬਾਲਾ, ਗੋਪਾਲ ਕ੍ਰਿਸ਼ਨ ਤੇ ਇਹਦਾ ਪਿਓ ਹਰਜਿੰਦਰਪਾਲ। ਜੇ ਮੈਨੂੰ ਕੋਈ ਵੀ ਗੱਲਬਾਤ ਹੁੰਦੀ ਆ ਕਿਤੇ ਵੀ, ਇਹ ਜ਼ਿੰਮੇਵਾਰ ਹੋਊਗਾ, ਕਿਉਂਕਿ ਮੈਨੂੰ ਪਾਸਿਓਂ ਸਾਰੇ ਕਿਤੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ।